ਅੱਜ ਆਪਾਂ ਪੰਨਾ ਬਾਰਾਂ ਸੌ ਤਰੇਹਠ ਪੜ੍ਹ ਰਹੇ ਹਾਂ। ਇਸ ਤੇ ਸ਼ਬਦ ਆਇਆ ਲਿਲਾਟ, ਲਿਲਾਟੀ। ਲਿਲਾਟੀ ਨੂੰ ਇਹ ਲਿਖਦੇ ਨੇ ਸਤਾਰਾਂ ਤੇ ਮੱਥੇ ਤੇ ਵੀ, ਕਰਮਾਂ 'ਚ ਮੱਥੇ ਤੇ ਲਿਲਾਟ। ਇਹ ਲਾਈਨ ਆ, ਨਾਨਕ ਲਿਲਾਟੀ ਹੋਵੇ ਜਿਸ ਲਿਖਿਆ ਤਿਸ ਸਾਧੂ ਧੂੜੀ ਦੇ ਹਰੀ ਪਾਰ ਲੰਘਾਇਆ। ਜਿਹਦੇ ਲਿਲਾਟ ਦੇ ਵਿੱਚ ਲਿਖਿਆ ਹੋਵੇ ਉਹਨੂੰ ਸਾਧੂ ਧੂੜੀ ਦੇ ਕੇ ਹਰੀ ਆ ਜਿਹੜਾ ਉਹ ਪਾਰ ਲੰਘਾ ਦਿੰਦਾ। ਇੱਥੇ ਗੁਰਬਾਣੀ 'ਚ ਕਈ ਚੀਜ਼ਾਂ ਸਾਨੂੰ ਸਮਝਣੀਆਂ ਪੈਂਦੀਆਂ ਨੇ, ਬੁੱਝਣੀਆਂ ਪੈਂਦੀਆਂ ਨੇ। ਜਦੋਂ ਅਸੀਂ ਖੋਜਦੇ ਹਾਂ, ਵਿਚਾਰਦੇ ਹਾਂ, ਸਾਨੂੰ ਉਹ ਬੁਝਾਰਤ ਸਮਝ ਆ ਜਾਂਦੀ ਆ ਜਦੋਂ ਸਾਡੀ ਲਗਨ ਹੁੰਦੀ ਆ। ਕੋਈ ਵੀ ਇਨਸਾਨ ਆ, ਉਹ ਜ਼ਿੰਦਗੀ ਭਰ ਜੋ ਉਹ ਕੋਸ਼ਿਸ਼ ਕਰਦਾ ਉਹਨੂੰ ਉਹੀ ਹਾਸਲ ਹੁੰਦਾ ਜਿਸ 'ਚ ਉਹਦੀ ਰੁਚੀ ਆ, ਜੋ ਉਹ ਪ੍ਰਾਪਤ ਕਰਨਾ ਚਾਹੁੰਦਾ। ਜਿਹੜੇ ਵੱਡੇ ਪੋਲੀਟੀਕਲ ਲੀਡਰ ਨੇ, ਉਹਨਾਂ ਨੇ ਸਾਰੀ ਸਾਰੀ ਜ਼ਿੰਦਗੀ, ਹੁਣ ਮੋਦੀ ਪ੍ਰਧਾਨ ਮੰਤਰੀ ਆ ਭਾਰਤ ਦਾ, ਉਹਨੇ ਉਹਨੂੰ ਐਵੇਂ ਨਹੀਂ ਪ੍ਰਧਾਨ ਮੰਤਰੀ ਦੀ ਕੁਰਸੀ ਮਿਲ ਗਈ। ਉਹ ਜੀਵਨ ਉਹਦਾ ਉਹੀ ਕੋਸ਼ਿਸ਼ 'ਚ ਲੱਗਿਆ ਹੋਇਆ। ਉਹ ਸ਼ੁਰੂ ਤੋਂ ਹੀ ਉਸ ਪਾਰਟੀ ਦੇ ਵਿੱਚ ਕੰਮ ਕਰਦਾ ਸੀਗਾ। ਸ਼ੁਰੂ ਤੋਂ ਹੀ ਉਸਦੀ ਸਟੈਪ ਬਾਏ ਸਟੈਪ ਉਹ ਉਹਦੀ ਕੋਸ਼ਿਸ਼ ਵੱਧਦੀ ਰਹੀ, ਫਿਰ ਮੁੱਖ ਮੰਤਰੀ ਬਣਿਆ, ਫਿਰ ਪ੍ਰਧਾਨ ਮੰਤਰੀ ਬਣਿਆ। ਦੂਸਰੀ ਪਾਰਟੀ ਦੇ ਵਿੱਚ ਕਾਂਗਰਸ ਦਾ ਵੱਡਾ ਨੇਤਾ ਰਾਹੁਲ ਗਾਂਧੀ, ਉਹ ਵੀ ਸ਼ੁਰੂ ਤੋਂ ਹੀ ਕੋਸ਼ਿਸ਼ਾਂ 'ਚ ਲੱਗਿਆ ਹੋਇਆ, ਮਤਲਬ ਉਹ ਕਰਮ ਕਰ ਰਿਹਾ। ਇਹੀ ਕਰਮ ਆ ਜਿਸ ਚੀਜ਼ ਨੂੰ ਪ੍ਰਾਪਤ ਕਰਨ ਲਈ ਜੋ ਅਸੀਂ ਅੱਜ ਕਰ ਰਹੇ ਹਾਂ, ਉਹ ਭਵਿੱਖ ਲਈ ਕਰਮ ਹੋ ਗਿਆ, ਉਹੀ ਲੇਖ ਹੋ ਗਏ। ਮ ਅਸੀਂ ਆਪਣੇ ਲੇਖ ਆਪ ਲਿਖਦੇ ਹਾਂ, ਇਹ ਕੋਈ ਮੱਥੇ 'ਤੇ ਨਹੀਂ ਲਿਖੇ ਹੁੰਦੇ। ਲਿਲਾਟ ਦਾ ਮਤਲਬ ਚੇਤਨਾ ਦਾ ਗਿਆਨ, ਕੰਟੈਂਟ ਆਫ ਕੌਂਸ਼ੀਅਸਨੈਸ। ਜੋ ਸਾਡੀ ਚੇਤਨਾ ਜੋ ਦੇ ਵਿੱਚ ਜੋ ਕੰਟੈਂਟ ਆ, ਜੋ ਅਸੀਂ ਇਕੱਠਾ ਕਰ ਰਹੇ ਹਾਂ, ਉਹ ਲਿਲਾਟ ਨੇ। ਹੁਣ ਜੇ ਕੋਈ ਬਾਹਰ ਜਾਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹ ਬਾਹਰ ਚਲੇ ਜਾਊਗਾ, ਕਿਸ ਸ਼ਿੱਦਤ ਨਾਲ ਉਹ ਕੋਸ਼ਿਸ਼ ਕਰ ਰਿਹਾ ਉਸ 'ਤੇ ਡਿਪੈਂਡ ਕਰਦਾ। ਜੇ ਕੋਈ ਕੋਈ ਨੌਕਰੀ ਹਾਸਲ ਕਰਨ ਲਈ ਕੰਪੀਟੀਸ਼ਨ ਐਗਜ਼ਾਮ ਦੇ ਰਿਹਾ, ਪੇਪਰ ਦੇ ਰਿਹਾ, ਤਾਂ ਉਹ ਪੜ੍ਹ ਕੇ ਉਹ ਪੇਪਰ ਦੇ ਕੇ ਉਹ ਨੌਕਰੀ ਹਾਸਲ ਕਰ, ਮਤਲਬ ਜੋ ਅੱਜ ਕੰਮ ਕਰ ਰਹੇ ਹਾਂ ਕੁਛ ਵੀ ਕਰਨ ਲਈ, ਉਹ ਭਵਿੱਖ ਲਈ ਉਹ ਕਰਮ ਹੋ ਗਏ। ਇਹੀ ਕਰਮ ਹੁੰਦੇ ਨੇ, ਇਹੀ ਲਿਲਾਟ ਨੇ। ਵੀ ਜੇ ਕੋਈ ਸੱਚ ਪ੍ਰਾਪਤ ਕਰਨ ਲਈ ਕਿਸੇ ਨੇ ਜੀਵਨ ਲਾਇਆ, ਉਹ ਕੋਸ਼ਿਸ਼ ਕਰ ਰਿਹਾ, ਖੋਜ ਕਰ ਰਿਹਾ, ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਉਹ ਕਰਮ ਕਰ ਰਿਹਾ, ਲੇਖਾਂ 'ਚ ਲਿਖ ਰਿਹਾ, ਉਹ ਉਹੀ ਲਿਲਾਟ ਨੇ। ਜਿਹਦੇ ਉਹ ਲਿਲਾਟ ਹੋਣਗੇ, ਉਹ ਕੋਸ਼ਿਸ਼ਾਂ ਹੋਣਗੀਆਂ। ਨਾਨਕ ਲਿਲਾਟੀ ਹੋਵੇ ਜਿਸ ਲਿਖਿਆ ਤਿਸ ਸਾਧੂ ਧੂੜੀ ਦੇ, ਉਹਨੂੰ ਸਾਧੂ ਧੂੜੀ ਪ੍ਰਾਪਤ ਹੋਣੀ ਓ ਹੋਣੀ ਆ। ਸਾਧੂ ਧੂੜੀ ਕੀ ਹੁੰਦੀ ਆ? ਸਾਧੂ ਇੱਕ ਗੁਣ ਆ ਜਿਹਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਰੇ ਵਿਕਾਰ ਖਤਮ ਹੋ ਗਏ, ਜਿਹੜਾ ਜਿਹਦੀ ਮੈਲ ਲਹਿ ਗਈ ਉਹ ਸਾਧੂ ਆ। ਉਸ ਨੂੰ ਹਰੀ ਪਾਰ ਲੰਘਾਉਂਦਾ। ਜੋ ਪ੍ਰਾਪਤ ਕਰਨ ਦੀ ਅੱਜ ਕੋਸ਼ਿਸ਼ ਕਰ ਰਹੇ ਹਾਂ, ਉਹ ਭਵਿੱਖ ਦੇ ਕਰਮ ਨੇ। ਮਤਲਬ ਅੱਜ ਅਸੀਂ ਜੋ ਕਰ ਰਹੇ ਹਾਂ, ਅਸੀਂ ਆਪਣਾ ਭਵਿੱਖ ਬਣਾ ਰਹੇ ਹਾਂ। ਇਸ ਲਈ ਗੁਰਬਾਣੀ ਜੇ ਖੋਜ 'ਚ ਪਵਾਂਗੇ ਤਾਂ ਹੀ ਸਾਡੇ ਲਿਲਾਟ ਲਿਖ ਹੋਣਗੇ, ਫਿਰ ਹੀ ਸਾਨੂੰ ਭਵਿੱਖ 'ਚ ਕੁਛ ਗਿਆਨ ਹਾਸਲ ਹੋਏਗਾ। ਇਹ ਕੋਸ਼ਿਸ਼ ਨਹੀਂ ਕਰਾਂਗੇ ਤਾਂ ਗਿਆਨ ਨਹੀਂ ਹਾਸਲ ਹੋਣਾ। ਇਹ ਕੋਈ ਲੋਟਰੀ ਨਹੀਂ ਹੈਗੀ ਕਿ ਕੋਈ ਰੈਂਡਮਲੀ ਐਵੇਂ ਹੀ ਕਿਸੇ ਨੂੰ ਚੁਣ ਕੇ ਉਹਨੂੰ ਦੇ ਦੂਗਾ। ਜੇ ਕਿਸੇ ਕੋਲ ਸ਼ਮਤਾ ਹੋਊਗੀ, ਜਿਸ ਕਿਸੇ ਦੀ ਬੁੱਧੀ ਦੀ ਸ਼ਮਤਾ ਹੋਊਗੀ, ਉਹੀ ਇਹ ਗਿਆਨ ਹਾਸਲ ਕਰ ਸਕਦੀ ਆ। ਇਸ ਲਈ ਕੋਸ਼ਿਸ਼ ਕਰੋ ਇਸ ਸੱਚ ਨੂੰ ਪ੍ਰਾਪਤ ਕਰਨ ਦੀ।